ਪਹੁੰਚਣ ਵਾਲੇ ਨੇ ਥੋੜੇ ਸਮੇਂ ਵਿੱਚ, ਕਿਉਂਕਿ ਜੋ ਲਾਲਾ ਢਾਡੀ ਸਾਹਿਬ ਸਾਡੇ ਜਿਹੜੇ ਸਾਥੀ ਨੇ ਉਹ ਵੀ ਪਹੁੰਚ ਚੁੱਕੇ ਨੇ।
ਅੱਜ ਮੇਰੇ ਲਿੰਕ ਹੈ, ਮੈਂ ਸਭ ਕੁਝ ਕਰਾਉਣ ਜਾਣਦਾ ਤੇ ਚੈੱਕ ਮੈਂ ਘਰੇ ਲਿਆ ਕੇ ਦਿੰਦਾ ਰਿਹਾ, ਕਦੇ ਮੈਂ ਦਿਹਾੜੀ ਨਹੀਂ ਕਿਸੇ ਗਰੀਬ ਦੀ ਛੁਡਾਈ। ਤੇ ਮੈਂ ਦੋ ਦੋ ਸਾਲ ਪਹਿਲਾਂ ਦੇ ਵਿਆਹੀਆਂ ਕੁੜੀਆਂ ਨੂੰ ਪੈਸੇ ਦਵਾਤੇ ਤੇ ਬਾਦਲ ਸਾਹਿਬ ਹੈਰਾਨ ਹੋ ਕੇ ਬੋਲੇ, ਕਾਕਾ ਉਹ ਕਿਵੇਂ ਦਵਾਤੇ? ਮੈਂ ਕਿਹਾ ਜੀ ਫਿਰ ਜਿਹੜੀਆਂ ਕੁੜੀਆਂ ਵਿਆਹੀਆਂ ਸੀ, ਆਪਣੇ ਖਾਸ ਪਰਿਵਾਰ ਸੀਗੇ, ਉਹਨਾਂ ਦੇ ਮੈਂ ਦੁਬਾਰਾ ਕਾਰਡ ਛਪਾ ਕੇ ਫਾਈਲ ਨਵੀਂ ਭਰਤੀ ਤੇ ਪੈਸੇ ਉਹਨਾਂ ਨੂੰ ਹੀ ਮਿਲ ਗਏ। ਕਹਿੰਦੇ ਕਾਕਾ ਮਾੜਾ ਇਹ ਧੋਖਾ ਹੈ। ਮੈਂ ਕਿਹਾ ਜੀ ਗਰੀਬਾਂ ਦੇ ਘਰੇ ਗਏ, ਮੈਂ ਕਿਹੜਾ ਘਰੇ ਲੈ ਗਿਆ? ਤੇ ਹੱਸ ਪਏ, ਕਹਿੰਦੇ ਚਲੋ ਚੰਗੀ ਗੱਲ ਹੈ। ਸੌ ਯੂਨਿਟ ਹੋ ਗਿਆ ਦੋ ਮਹੀਨਿਆਂ ਦਾ। ਇਹ ਹੁਣ ਕਹਿੰਦੇ ਨਾ ਛੇ ਸੌ ਯੂਨਿਟ ਮਾਫ ਕੀਤਾ ਤੇ ਪੰਜਾਹ ਪੰਜਾਹ ਹਜ਼ਾਰ ਦੇ ਬਿੱਲ ਗਰੀਬ ਲੋਕ ਚੱਕੀ ਫਿਰਦੇ ਆ। ਉਹ ਫਿਰ ਕਿੱਥੋਂ ਆਈ ਜਾਂਦਾ, ਕਿਉਂ ਆਈ ਜਾਂਦਾ, ਕੀ ਕੀ ਸਿਸਟਮ ਹੈ ਇਹ? ਸਾਨੂੰ ਬਿੱਲ ਆਉਣਾ ਹੀ ਨਹੀਂ ਚਾਹੀਦਾ। ਜਦੋਂ ਸਾਰਿਆਂ ਨੂੰ ਸਾਨੂੰ ਛੇ ਸੌ ਯੂਨਿਟ ਮਾਫ ਹੈ ਤੇ ਗਰੀਬ ਦੇ ਘਰੇ ਛੇ ਸੌ ਯੂਨਿਟ ਕਿਵੇਂ ਮੱਚ ਗਏ? ਗਰੀਬਾਂ ਦੇ ਬਹੁਤ ਵੱਡੇ ਵੱਡੇ, ਅਸੀਂ ਪਿੰਡਾਂ 'ਚ ਜਾਂਦੇ ਹਾਂ, ਸਾਨੂੰ ਬਿੱਲ ਵਿਖਾਉਂਦੇ ਆ ਤੇ ਬਹੁਤ ਵੱਡੇ ਵੱਡੇ ਬਿੱਲ ਆਈ ਜਾਂਦੇ। ਇਹ ਵੀ ਸਾਡੇ ਨਾਲ ਧੋਖਾ ਹੀ ਹੋਇਆ। ਇੱਕ ਸਾਡੇ ਤੇ ਝੂਠਾ ਪ੍ਰਚਾਰ ਕੀਤਾ ਗਿਆ, ਸਾਨੂੰ ਗੁੰਮਰਾਹ ਕੀਤਾ ਗਿਆ। ਤਾਂ ਜਿਹੜੇ ਉਸ ਤੋਂ ਬਾਅਦ ਬਾਦਲ ਸਾਹਿਬ ਨੇ ਜਿਹੜੇ ਸਾਡੇ ਅੱਜ ਆ ਬਠਿੰਡਾ ਏਰੀਆ ਟਿੱਬਿਆਂ ਦਾ ਏਰੀਆ ਗਿਣਿਆ ਜਾਂਦਾ ਹੈ ਔਰ ਗੁਣ ਵੀ ਗਾਉਂਦਾ, ਪਰ ਜਿਹੜੇ ਗੁਣ ਜਿਹੜੇ ਇਸ ਨੂੰ ਵੀ ਭਜਦੇ ਆ ਤਾਂ ਫਿਰ ਉਹ ਬੰਦੇ ਆਪਾਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦੇ, ਸਟੇਜ ਤੇ ਖੜੇ ਆ। ਤਾਂ ਜਿਹੜੀਆਂ ਸੜਕਾਂ ਹੈ, ਅੱਜ ਤੁਸੀਂ ਚੰਡੀਗੜ੍ਹ ਨੂੰ ਜਾਓ, ਚਾਰ ਲਾਈਨਾਂ ਸੜਕਾਂ, ਇਹੋ ਜਿਹੀਆਂ ਸੜਕਾਂ ਬਣਾਈਆਂ। ਸੁਖਬੀਰ ਕਹਿੰਦਾ ਹੁੰਦਾ ਸੀ, ਸੁਖਬੀਰ ਜੀ ਕਹਿੰਦੇ ਸੀ ਵੀ ਤੁਸੀਂ ਬੰਬ ਵੀ ਸਿੱਟੋਗੇ, ਇਹੋ ਜਿਹੀਆਂ ਸੜਕਾਂ ਬਣਾ ਦਿਓ, ਤੁਸੀਂ ਬੰਬ ਵੀ ਸਿੱਟੋਗੇ ਟੁੱਟਣੀਆਂ ਨਹੀਂ। ਤੇ ਕਾਂਗਰਸੀ ਕਹਿੰਦੇ ਹੁੰਦੇ ਸੀ ਸੁਖਬੀਰ ਨੂੰ, ਸੁਖਬੀਰ ਜੀ ਨੂੰ ਕਹਿੰਦੇ ਸੁੱਖਾ ਗੱਪੀ। ਤੇ ਅੱਜ ਉਹ ਕਹਿੰਦਾ ਬੰਬ ਸੁੱਟ ਕੇ ਵੇਖ ਲਓ ਕੋਈ ਸੜਕਾਂ ਕਿਹੋ ਜਿਹੀਆਂ ਬਣਾਈਆਂ ਪਈਆਂ, ਜਿੱਥੇ ਅਸੀਂ ਪੰਜ ਘ ਜਿੱਥੇ ਛੇ ਘੰਟਿਆਂ 'ਚ ਪਹੁੰਚਦੇ ਹਾਂ, ਤਿੰਨ ਘੰਟਿਆਂ 'ਚ ਪਹੁੰਚ ਜਾਂਦੇ ਹਾਂ। ਇਹ ਵੀ ਬਾਦਲ ਪਰਿਵਾਰ ਦਾ, ਅਕਾਲੀ ਦਲ ਦਾ ਜਿਹੜਾ ਹੈ ਇਹ ਦੇਣ ਹੈ। ਉਸ ਤੋਂ ਬਾਅਦ ਜਿਹੜੇ ਪਿੰਡਾਂ ਦੇ ਵਿੱਚ ਸੇਵਾ ਕੇਂਦਰ ਬਣਾਏ ਸੀ, ਜਿਹੜਾ ਸਾਡੇ ਅਨਪੜ੍ਹ ਗਰੀਬ ਪਰਿਵਾਰ ਲਗਭਗ ਹੀ, ਹੁਣ ਮੁੰਡੇ ਬਹੁਤ ਪੜ੍ਹ ਗਏ, ਪਰ ਪਹਿਲਾਂ ਸਾਡੇ ਅਸੀਂ ਸਾਰੇ ਅਨਪੜ੍ਹ ਹੀ ਹੁੰਦੇ ਸਨ। ਮਿਡਲ ਜਿਹੜੀ ਫੈਮਿਲੀ ਹੈ ਜਾਂ ਜਿਹੜੇ ਗਰੀਬ ਲੋਕ ਆ ਉਹ ਅਨਪੜ੍ਹ ਹੁੰਦੇ ਸੀ। ਉਹਨਾਂ ਨੂੰ ਸ਼ਹਿਰਾਂ 'ਚ ਜਾ ਕੇ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਸੀ, ਅਫਸਰ ਕੰਮ ਨਹੀਂ ਕਰਦੇ ਸੀ, ਵਿਗੜੇ ਹੋਏ ਸੀ। ਤੇ ਪਿੰਡਾਂ 'ਚ ਸੇਵਾ ਕੇਂਦਰ ਖੋਲ੍ਹਤੇ ਬੀਸੀ ਦੇ, ਤਾਂ ਉਹ ਸਾਡੇ ਪਿੰਡਾਂ 'ਚ ਬਣ ਜਾਂਦੇ ਸੀ ਤੇ ਉਹ ਕੈਪਟਨ ਸਰਕਾਰ ਨੇ ਆ ਕੇ ਬੰਦ ਕੀਤੇ। ਤੇ ਇਹਨੇ ਜਿਹੜੇ ਨੇ ਭਗਵੰਤ ਮਾਨ ਨੇ ਉਹਨਾਂ ਦੇ ਵਿੱਚ ਮੁਹੱਲਾ ਕਲੀਨਿਕ ਬਣਾਤੇ ਰੰਗ ਮਾਰ ਕੇ। ਨੱਬੇ ਪਰਸੈਂਟ ਦੇ ਮੋਟਰਾਂ ਦੇ ਕਨੈਕਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ ਪਚਾਨਵੇਂ ਪਰਸੈਂਟ। ਟਿੱਬਿਆਂ ਤੇ ਝੋਨਾ ਹੁੰਦਾ, ਟਿੱਬਿਆਂ ਤੇ ਆਪਾਂ ਸਾਰੇ ਜਾਣਦੇ ਹਾਂ, ਕੋਈ ਮੈਂ ਇੱਥੇ ਸਪੀਚ ਲੋਕਾਂ ਨੂੰ ਸੁਣਾਉਣ ਵਾਸਤੇ ਨਹੀਂ ਦੇ ਰਿਹਾ, ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਮੋਟਰ ਹੈ ਉਹ ਉੱਚੀ ਕਰਕੇ ਲਾਤੀ, ਟਿੱਬੇ ਤੇ ਪਾਣੀ ਲਾਈ ਜਾਂਦੀ ਹੈ। ਥੱਲੇ ਖਾਲ ਚੋਂ ਪਾਣੀ ਤਾਂ ਅਸੀਂ ਨਹੀਂ ਉਹਨੂੰ ਲਾ ਸਕਦੇ, ਸਾਡੀ ਮੋਟਰ ਸਾਡੇ ਟਿੱਬੇ ਤੇ ਪਾਣੀ ਲਾਈ ਜਾਂਦੀ, ਟਿੱਬੇ ਤੇ ਝੋਨਾ ਖੜਾ। ਜਿੱਥੇ ਸਾਡੇ ਗਵਾਰਾ ਨਹੀਂ ਹੁੰਦਾ, ਜਿਹੜਾ ਪਾਣੀ ਤੋਂ ਬਿਨਾਂ ਹੋ ਜਾਂਦਾ, ਮੀਂਹ ਤੇ ਹੋ ਜਾਂਦਾ, ਉੱਥੇ ਆ ਝੋਨੇ ਹੁੰਦੇ ਆ। ਇਹ ਕਿਹਦੀ ਦੇਣ ਹੈ? ਬਾਦਲ ਸਾਹਿਬ ਦੀ। ਸਾਡੇ ਉੱਥੇ ਨੱਬੇ ਨੱਬੇ ਮਣ ਝੋਨਾ ਤੇ ਸੱਠ ਮਣ ਕਣਕ ਹੁੰਦੀ ਹੈ। ਇਹ ਸਾਡੇ ਕਿਸਾਨਾਂ ਦੇ ਬਾਦਲ ਸਾਹਿਬ ਨੇ ਪੈਰ ਲਾਤੇ, ਕਿਸਾਨਾਂ ਦੇ ਨਾਲ ਸਾਡਾ ਗਰੀਬ ਵਰਗ ਜਿਹੜਾ ਉਹਨਾਂ ਦੇ ਵੀ ਪੈਰ ਲੱਗ ਜਾਂਦੇ ਆ। ਜਦੋਂ ਫਸਲ ਹੁੰਦੀ ਹੈ ਤਾਂ ਸਾਰੇ ਅਸੀਂ ਰਲ ਕੇ ਕਮਾਉਂਦੇ ਆ, ਰਲ ਕੇ ਖਾਂਦੇ ਆ। ਤਾਂ ਉਸ ਤੋਂ ਬਾਅਦ ਏਮਜ਼ ਹਸਪਤਾਲ, ਜਿੰਨਾ ਵੀ ਕਾਂਗਰਸੀ ਹੈ ਜਾਂ ਝਾੜੂ ਵਾਲੇ ਕਹਿੰਦੇ ਸਾਰੇ ਲੋਕ ਏਮਜ਼ ਏਮਜ਼ ਕਰੀ ਜਾਂਦੇ ਆ। ਏਮਜ਼ ਜਿਹੜੇ ਵਰਗੇ ਹਸਪਤਾਲ ਪੂਰੇ ਪੰਜਾਬ 'ਚ ਇੱਕੋ ਹਸਪਤਾਲ ਹੈ ਇਹ, ਇੱਕ ਦਿੱਲੀ 'ਚ ਯਾਨੀ ਜੈਲ ਸਿੰਘ ਕਾਲਜ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਬਠਿੰਡਾ, ਤੇ ਜਿਹੜੀ ਘੁੱਦੇ ਬਹੁਤ ਵੱਡੀ ਟਿੱਬਿਆਂ 'ਚ ਯੂਨੀਵਰਸਿਟੀ ਬਣੀ ਹੈ, ਉੱਥੇ ਕੌਣ? ਸਾਡੇ ਬੱਚੇ ਹੀ ਪੜ੍ਹਨਗੇ ਨਾ, ਦੂਜੇ ਸਟੇਟਾਂ ਦੇ ਬੱਚੇ ਆ ਕੇ ਪੜ੍ਹਦੇ ਆ। ਹੈਲਥ ਹੱਬ ਬਣ ਗਿਆ ਬਠਿੰਡਾ ਏਮਜ਼ ਆਉਣ ਕਰਕੇ, ਕੈਂਸਰ ਹਸਪਤਾਲ ਆਉਣ ਕਰਕੇ, ਤੇ ਜਿਹੜਾ ਹੈਗਾ ਸਿੱਖਿਆ ਹੱਬ ਬਣ ਗਿਆ ਯੂਨੀਵਰਸਿਟੀ ਆਉਣ ਕਾਰਨ। ਤੇ ਇਹ ਮੈਂ ਇੱਕ ਗੱਲ ਕਹਿਣਾ, ਮੈਂ ਬਠਿੰਡੇ ਦਾ ਜੰਮਪਲ ਹਾਂ, ਉੱਨੀ ਸੌ ਬਾਹਠ ਦੇ ਵਿੱਚ ਮੇਰਾ ਜਨਮ ਤੇ ਸਿਆਣੇ 'ਚ ਹੋਇਆ ਸੀ। ਅੱਜ ਅਸੀਂ ਤੱਪੇ ਖੜੇ ਰਹਿੰਦੇ ਹਾਂ, ਬਾਦਲ ਦੇ ਨੇੜੇ ਤੱਪਾ ਖੜਾ ਸਾਡਾ ਪਿੰਡ ਹੈ, ਪਰ ਜਨਮ ਮੈਂ ਬਠਿੰਡੇ 'ਚ ਹੀ ਲਿਆ ਸੀ, ਹੁਣ ਰਿਹਾਇਸ਼ ਮੇਰੀ ਬਠਿੰਡੇ ਹੈ। ਮੈਂ ਪੱਚੀ ਸਾਲ ਪਹਿਲਾਂ ਸੁਣਦਾ ਹੁੰਦਾ ਸੀ ਵੀ ਬਠਿੰਡੇ ਕੁੜੀ ਵਿਆਹੀਏ ਯਾਰ, ਉਹ ਤਾਂ ਟਿੱਬਿਆਂ ਦਾ ਸ਼ਹਿਰ ਹੈ, ਉੱਥੇ ਦੇ ਜਿਹੜੇ ਆ ਜਿਹੜੇ ਲੋਕ ਆ ਨਾ ਬੈਕਵਰਡ ਲੋਕ ਹੈ, ਆਪਾਂ ਉੱਥੇ ਕੁੜੀ ਦਾ ਰਿਸ਼ਤਾ ਨਹੀਂ ਕਰਨਾ, ਦੂਸਰੇ ਲੋਕ ਕਹਿੰਦੇ ਹੁੰਦੇ ਸੀ। ਅੱਜ ਜਿਹੜਾ ਬੰਦਾ ਚੰਡੀਗੜ੍ਹ ਕੋਠੀ ਪਾਉਣੀ ਚਾਹੁੰਦਾ ਸੀ, ਉਹ ਕਹਿੰਦਾ ਯਾਰ ਬਠਿੰਡੇ ਪਾ ਕੇ ਚੰਡੀਗੜ੍ਹ ਨਾਲੋਂ ਵੀ ਅੱਗੇ ਹੈ। ਇਹ ਕਿਹਦੀ ਦੇਣ ਹੈ? ਬੀਬਾ ਹਰਸਿਮਰਤ ਕੌਰ ਬਾਦਲ ਦੀ ਔਰ ਅਕਾਲੀ ਦਲ ਦੀ। ਇਸ ਕਰਕੇ ਅੱਜ ਬਠਿੰਡੇ ਦਾ ਪੂਰੇ ਇੰਡੀਆ ਦੇ ਵਿੱਚ ਏਅਰਪੋਰਟ ਹੋਣ ਕਾਰਨ ਪੂਰੇ ਬਠਿੰਡਾ ਜਿਹੜਾ ਪੂਰੇ ਇੰਡੀਆ 'ਚ ਹੀ ਨਹੀਂ, ਪੂਰੇ ਵਰਲਡ ਤੇ ਬਠਿੰਡੇ ਦਾ ਨਾਂ ਚੱਲਦਾ। ਅੱਜ ਬਠਿੰਡੇ ਦਾ ਨਾਂ ਸ਼ਾਨ ਨਾਲ ਲਿਆ ਜਾਂਦਾ। ਲੋਕ ਕਹਿੰਦੇ ਯਾਰ ਬਾਈ ਤੂੰ ਬਠਿੰਡੇ ਤੋਂ ਆਇਆ, ਆਪਾਂ ਨੂੰ ਮਿਲਣਾ ਚਾਹੁੰਦੇ ਲੋਕ। ਇਹ ਸਾਰੀਆਂ ਜਿਹੜੀਆਂ ਦੇਣ ਹੈ, ਇਹ ਸਾਰੀਆਂ ਅਕਾਲੀ ਦਲ ਦੀਆਂ। ਇਹਨਾਂ ਤੋਂ ਇੱਕ ਵੀ ਕੋਈ ਕਹਿ ਦੇ ਆ ਕੇ ਵੀ ਤੁਸੀਂ ਝੂਠ ਬੋਲਿਆ, ਗਲਤ ਹੈ, ਅਸੀਂ ਕੀਤਾ, ਤਾਂ ਆਪਾਂ ਦੇਣਦਾਰ ਹੈ। ਮੈਂ ਹੁਣ ਬੇਨਤੀ ਇਹ ਇੰਨੀ ਗੱਲਾਂ ਕਹਿੰਦਾ ਹੋਇਆ ਕਿਤੇ ਕੋਈ ਗੱਲ ਗਲਤ ਵੱਧ ਘੱਟ ਬੋਲੀ ਗਈ ਹੋਵੇ ਤੇ ਖਿਮਾ ਦਾ ਜਾਚਕ ਮਾਫੀ ਚਾਹੁੰਦਾ। ਮੈਂ ਹੁਣ ਬੇਨਤੀ ਕਰਦਾ ਢਾਡੀ ਢਾਡੀ ਜਥੇ ਜੀ ਵਾਲਿਆਂ ਨੂੰ, ਪੰਥਕ ਢਾਡੀ ਨੂੰ ਆਪਾਂ ਸਾਰਿਆਂ ਨੇ ਹੁਣ ਤਹਿ ਦਿਲ ਨਾਲ ਸੁਣਨਾ ਔਰ ਉਹਨਾਂ ਦਾ ਆਪਾਂ ਹੌਸਲਾ ਅਫਜ਼ਾਈ ਵੀ ਕਰਨਾ।
ਹਾਲ ਵਿੱਚ ਮੌਜੂਦ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ। ਧੰਨਵਾਦ।